ਅੱਜ ਤੁਹਾਨੂੰ ਨਾ ਜੀਪਾਂ ਤੇ Harley, Harley ਵੀ ਇੱਕ ਸੈਕਿੰਡ ਦੇ ਵਿੱਚ 100 ਤੇ ਜਾਣ ਵਾਲਾ Harley ਦਿਖਾਉਣਾ ਤੁਹਾਨੂੰ। ਇੱਕ ਸੈਕਿੰਡ ਦੇ ਵਿੱਚ 100 ਤੇ। ਮੈਂ ਕਹਿੰਦਾ ਯਾਰ ਬਲਾ ਹੀ ਆ ਕਿ ਬਲਾ। ਆਵਾਜ਼ ਇਹਦੀ, ਓਏ ਹੋਏ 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 ਹੋਏ, ਆਵਾਜ਼ ਇਹਦੀ ਬਾਹਲੀ ਜ਼ਿਆਦਾ ਆਵਾਜ਼। ਖੜਾ ਹੀ ਪਟਾਕੇ ਮਾਰੀ ਜਾਂਦਾ, ਖੜਾ ਹੀ। ਇੱਕ ਤਾਂ ਹੁੰਦੀ ਨਾ ਚੀਜ਼ ਤੁਰੀ ਜਾਂਦੀ, ਆਪਾਂ ਰੇਸ ਰੂਸ ਦਿੰਨੇ ਆ ਨਾ, ਇੰਜਣ ਹੀ ਬੜਾ ਤਕੜਾ ਬਲਾ ਦਾ, ਤੇ ਰੇਸ ਕਰਦੀ ਇਹਨਾਂ ਦਾ ਪਿਛਲਾ ਬੰਦਾ ਤਾਂ ਮੈਨੂੰ ਲੱਗਦਾ ਪਿੱਛੇ ਹੀ ਡਿੱਗ ਪਊ ਯਾਰ, ਐਡਾ ਤਕੜਾ ਸਿਸਟਮ ਹੋਇਆ। ਇਹ ਬਾਕੀ ਕਲਾਕਾਰੀ ਜੱਸੀ ਨੇ ਕੀਤੀ ਹੈ ਇਹਦੇ ਤੇ, ਜਿਵੇਂ ਏਜੰਸੀ ਤੋਂ ਆਇਆ ਉਸ ਤੋਂ ਬਾਅਦ ਇਹਦੀ ਮੋਡੀਫਿਕੇਸ਼ਨ। ਪਿੱਛੇ ਤਾਂ ਝਾੜੂ ਲਾ ਦਿੰਦਾ ਰੇਸ ਕਰੀਏ, ਜਦੋਂ ਰੇਸ ਕਰਦੇ ਨਾ ਪਿੱਛੇ ਤਾਂ ਮਿੱਟੀ ਮੁੱਟੀ ਮਾਰਦਾ ਚੱਕ ਕੇ ਪਤੰਦਰ ਪਰੇ। ਤੇ ਇਹ ਹੈਗਾ ਬਾਹਰਲਾ ਇੰਪੋਰਟਡ ਮਾਡਲ, ਜਿਹੜਾ ਬਾਹਰ ਚੱਲਦਾ। ਲੱਗਦਾ ਕਿ ਨਹੀਂ ਉਵੇਂ ਜਿਹੜੀ ਆਪਾਂ ਫਿਲਮ ਦੇਖਦੇ ਨੇ, ਜਿਹੜੀ ਉਹ ਅੱਗ ਵਾਲੀ ਛੜੀ ਜਿਹੀ ਮਾਰਦਾ ਹੁੰਦਾ ਤੇ ਉਹ ਮੋਟਰਸਾਈਕਲ ਤੇ ਬੰਦੇ ਸਾਰਾ ਅੱਗ ਵਾਲਾ ਹੁੰਦਾ, ਉਵੇਂ ਦਾ ਜਮਾਂ ਪਤੰਦਰ। ਤੇ ਯਾਰ ਇਹ ਤਾਂ ਨਾ ਜੀਪਾਂ, ਉਹ ਵੀ ਸਿਰਾ ਲਾਇਆ ਪਿਆ ਵੀ। ਜੱਸੀ ਨੂੰ ਤੁਸੀਂ ਪਹਿਲਾਂ ਵੀ ਜਾਣਦੇ ਹੋ, ਕਿਉਂਕਿ ਇਹਦੇ ਕੰਮ ਬਾਰੇ ਹਨਾ ਵੀ ਇਹ ਪਤੰਦਰ ਕਲਾਕਾਰੀਆਂ ਕਰ ਲੈਂਦਾ ਸਾਰਾ ਕੁਛ ਨਾ। ਪਤੰਦਰ ਨੇ ਇਹ ਤੇ ਵੇਖ ਲਓ, ਤੁਹਾਨੂੰ ਲੱਗਦਾ ਹੀ ਨਹੀਂ ਹੁੰਦਾ ਵੀ ਇਹਨੂੰ ਮੋਡੀਫਾਈ ਕਰਿਆ। ਲੱਗਦਾ ਕਿਸੇ ਪਾਸਿਓਂ ਐਂ ਲੱਗਦਾ ਜਿਵੇਂ ਓਰੀਜਨਲ ਹੁੰਦਾ। ਸਾਰੇ ਪਾਰਟ ਕੈਨੇਡਾ ਤੋਂ ਮੰਗਾ ਕੇ ਲਾਏ ਨੇ। ਗਰਮੀ 'ਚ ਤਾਂ ਨਹੀਂ ਚੱਲਣਾ। ਤੇ ਆ ਜਾਓ ਹੁਣ ਆਪਾਂ ਮਿਲਾਉਣੇ ਤੁਹਾਨੂੰ ਜੱਸੀ ਨਾਲ ਹੀ ਵੀ ਕੀ ਕੀਤਾ। ਜੱਸੀ ਸਾਡਾ ਭਰਾ ਨਾ ਜਦੋਂ ਵੀ ਲਿਆਉਂਦਾ ਕੁਛ ਡਿਫਰੈਂਟ ਹੀ ਲਿਆਉਂਦਾ। ਆਹ ਨਗੀਨਾ ਹੁਣ ਪਤਾ ਨਹੀਂ ਕਿੱਥੋਂ ਚੁੱਕ ਲਿਆ। ਪਿਛਲੀ ਵਾਰੀ ਆਪਾਂ ਤੁਹਾਨੂੰ ਦਿਖਾਇਆ ਸੀਗਾ ਟਰੈਕਟਰ, ਉਹ ਵੀ ਬੜਾ ਯੂਨੀਕ ਸੀਗਾ, ਕਿਤੇ ਵੀ ਨਹੀਂ ਸੀ ਦੇਖਿਆ ਹਨਾ ਜੱਸੀ?
ਉਹ ਡਿਫਰੈਂਟ ਸੀਗਾ ਸਭ ਨਾਲੋਂ।
ਡਿਫਰੈਂਟ ਸੀ ਨਾ?
ਬਹੁਤ ਡਿਫਰੈਂਟ।
ਤੇ ਆ ਵੀ ਸਾਡੇ ਭਰਾ ਨੇ ਗੇੜੀਆਂ ਗੂੜੀਆਂ ਅਸੀਂ ਲਾ ਲੀਆਂ, ਆਇਆ ਲਾਗੇ, ਗੇੜੀਆਂ ਗੂੜੀਆਂ ਅਸੀਂ ਲਾ ਲੀਆਂ। ਮੈਂ ਕਹਿੰਦਾ ਯਾਰ ਸਿਰਾ ਚੀਜ਼ ਆ ਅੱਤ। ਤੇ ਸਾਰਿਆਂ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਸੁਣਨ ਵਾਲੇ ਵੀਰਾਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਕਿੱਥੋਂ ਲਿਆਂਦਾ?
ਇਹ ਵੀਰੇ
ਇਹ ਪੂਰਾ ਆ ਰਿਹਾ ਨਾ ਮੋਟਰਸਾਈਕਲ ਵੀਰ, ਕਿਉਂਕਿ ਵੀਰਾਂ ਨੂੰ ਆਪਾਂ ਮੋਟਰਸਾਈਕਲ ਹੀ ਵਿਖਾਉਣਾ।
ਆਪਣਾ ਫਰੈਂਡ ਹੀ ਆ ਮੁੰਡਾ ਕੈਨੇਡਾ ਵਾ।
ਅੱਛਾ ਜੀ।
ਉਹਨਾਂ ਨੇ ਬਾਈ ਕੀਤਾ ਸੀਗਾ।
ਅੱਛਾ ਜੀ।
ਉਸ ਤੋਂ ਬਾਅਦ ਇਹ ਆਪਣੇ ਕੋਲ ਆ ਗਿਆ ਹੁਣ। ਉਹਨਾਂ ਕੋਲ ਨਾ 5-6 ਸਾਲ ਦਾ ਨੀਅਰ ਅਬਾਊਟ ਖੜਾ ਸੀ ਇਹ।
ਹਾਂ।
ਤੇ ਚੱਲਿਆ ਤਾਂ ਮੈਕਸਿਮਮ ਇਹ ਹਲੇ ਤੱਕ ਆ ਦੇਖ ਲਓ 19,000 ਆ।
ਮੈਨੂੰ ਤਾਂ 1900 ਦੋ, ਅੱਛਾ ਨਹੀਂ, 19,000।
ਹਾਂ, 19,000 ਆ।
19,000, 19,000। ਹਾਂ।
ਤੇ ਓਰੀਜਨਲ ਦਾ ਵਾ ਆਹ ਸਾਰਾ ਆਪਣੇ ਕੋਲੇ ਵੀਰੇ ਹੁਣ ਆਪਾਂ ਇਹ ਬਾਈ ਕਰ ਲਿਆ, ਆਪਾਂ ਰੁੱਖ ਰੱਖ ਲਿਆ ਆਪਣੇ ਵਾਸਤੇ।
ਸਾਰਾ। ਆਪਣੇ ਕੋਲੇ ਕਿਵੇਂ ਆਇਆ? ਬੱਲੇ ਵੀ ਜੱਟਾ। ਤੇ ਯਾਰ ਇਹ ਤਾਂ ਉਹ ਗੱਲ ਏ ਜਮਦੂਤ ਦੇ ਝੋਟੇ ਵਾਲੀ।
ਇਹ ਅਸਲ ਜਮਦੂਤ ਦਾ, ਇਹ ਅਸਲ ਝੋਟਾ ਵਾ। ਵੀ ਇਹਨੂੰ ਹੱਥ ਪਾ ਕੇ ਬਹਿਣਾ ਪੈਣਾ, ਨਹੀਂ ਝੋਟਾ ਚੱਕ ਦੂਗਾ।
ਮੈਂ ਆਪ ਦਿੱਤੀ ਯਾਰ ਰੇਸ, ਪਿੱਛੋਂ ਲੱਤਾਂ ਚੱਕੀਆਂ ਗਈਆਂ ਯਾਰ।
ਜਸਟ 0 ਤੋਂ 100 ਹੋਣ ਵਾਸਤੇ ਇਹ ਸੈਕਿੰਡ ਲੈਂਦਾ ਵਾ।
ਇੱਕ ਸੈਕਿੰਡ 'ਚ 100 ਤੇ।
ਸੈਕਿੰਡ ਦੇ ਵਿੱਚ ਤੁਸੀਂ ਬੰਦਾ ਕੰਫਰਟੇਬਲ ਚਲਾਉਣ ਵਾਲਾ ਹੋਵੇ।
ਹਾਂ।
0 ਤੋਂ 100 ਤੱਕ ਲੈ ਕੇ ਜਾਣਾ ਵਾ। ਬਸ ਉਸ ਤੋਂ ਅੱਗੇ ਤਾਂ ਬੰਦਾ ਆਪ ਜ਼ਿੰਮੇਵਾਰ ਆ ਵੀ ਕਿੰਨੀ ਕੁ ਭਜਾਉਣਾ ਤੇ ਕਿੰਨੇ ਕੁ ਇਹਨੂੰ ਸੰਭਲਣਾ।
ਤੂੰ ਪੂਰਾ ਤੂੰ ਟੌਪ ਲਾ ਕੇ ਵੇਖਿਆ ਕਿ ਨਹੀਂ?
ਅਦਰਵਾਈਜ਼ ਕੰਟਰੋਲ ਬਹੁਤ ਆ। ਨਹੀਂ, ਆਪਾਂ ਨਹੀਂ ਲਾਇਆ।
ਲੱਗਣਾ ਵੀ ਨਹੀਂ।
ਨਹੀਂ ਲਾਇਆ, ਤੇ ਆਪਣੇ ਰੋਡ ਹੀ ਹੈ ਨਹੀਂ ਗੇ।
ਰੋਡ ਹੈ ਨਹੀਂ ਯਾਰ ਉਹ ਤਾਂ।
ਮਤਲਬ ਨੀਅਰ ਅਬਾਊਟ 100, 125, 150 ਤਾਂ ਇਹ ਹੋ ਜਾਂਦਾ ਵੀ ਬਿਲਕੁਲ ਹੀ ਬਸ ਨਾਰਮਲ ਸਪੀਡ ਆ ਜਿਹੀ ਜੀ।
ਇਹ ਆਮ ਆ। ਇਹ ਆਮ ਆ।
ਦੂਜੇ ਤੀਜੇ ਗੇਅਰ 'ਚ, ਹਾਲੇ ਪੰਜਵਾਂ ਪੈਣਾ ਹੁੰਦਾ।
ਪੰਜ ਗੇਅਰ ਆ।
ਪੰਜ ਗੇਅਰ ਆ ਦੇ।
ਤੂੰ ਜ਼ਿਆਦਾ ਮੇਰਾ ਪੁੱਤ ਹਿੱਲ ਨਾ, ਇੱਕ ਜਗ੍ਹਾ ਤੇ ਰਹਿ। ਤੇ ਇਹਦਾ ਇੰਜਨ ਯਾਰ, ਇਹ ਕਿੰਨੇ ਸਿਲੰਡਰ ਕੀ ਹੋਊਗਾ?
ਇਹ ਡਬਲ ਸਿਲੰਡਰ ਇੰਜਣ ਆਉਂਦਾ ਵਾ।
ਹਾਂ।
ਇਹ ਹੈਗਾ Harley ਦਾ 48।
Harley ਦਾ 48।
48 ਮਾਡਲ।
ਹਾਂ।
ਠੀਕ ਹੈ ਜੀ, Harley Davidson made in USA।
Okay.
ਠੀਕ ਹੈ ਜੀ, ਇਹਨੂੰ ਆਪਾਂ ਕੁਛ ਕੁ ਚੀਜ਼ਾਂ ਚੇਂਜ ਕੀਤੀਆਂ ਸੀ। ਜਿਸ ਤਰ੍ਹਾਂ ਦੀ ਟੈਂਕੀ ਟੁੰਕੀ ਆਪਾਂ ਰੈਪ ਕਰਾ ਕੇ ਇਹਨੂੰ ਵਾਈਟ ਕਰਾਈ ਹੈ, ਇਹ ਟੇਪ ਕਰਵਾਈ ਹੈ।
ਹਾਂਜੀ। ਪਹਿਲਾਂ ਬਲੈਕ ਸੀਗਾ?
ਪਹਿਲਾਂ ਇਹ ਬਲੂ ਜਿਹਾ ਕਲਰ ਸੀਗਾ।
ਅੱਛਾ, ਬਲੂ।
ਹਾਂਜੀ। ਸਮਾਨ ਸਾਰਾ ਹੀ ਕੋਸਟ ਵੀਰੇ ਉਦੋਂ ਸੀ ਇਹ 10 ਕੁ ਲੱਖ ਦੇ ਨੇੜੇ ਲਿਆ ਸੀਗਾ।
ਇਹਦੀ ਕੋਸਟ ਪਤਾ ਕੁਛ ਕਿੰਨੇ ਕੁ ਦਾ ਹੋਊਗਾ? ਆਈਡੀਆ ਜਿਹਾ। 10 ਕੁ ਲੱਖ।
ਹਾਂਜੀ।
ਬਲੈਰੋ ਜਨਾ।
<laughs> ਇਹਦਾ ਇਉਂ ਆ, ਇੱਕ ਤਾਂ ਇੱਧਰ ਆਪਣੇ ਇੰਡੀਆ 'ਚ ਪਾਰਟਸ ਹੈ ਨਹੀਂਗਾ, ਏਜੰਸੀ ਬੰਦ ਹੋ ਗਈ।
ਇਹਦਾ ਅੰਦਰ
ਇਹਨੂੰ ਨਾ ਥੋੜੀ ਜਿਹੀ ਦਿੱਕਤ ਪੈ ਗਈ ਸੀ।
ਨਹੀਂ ਦੂਜੇ। ਹਾਂ।
ਇਹਦਾ ਪੈਟਰੋਲ ਪੰਪ ਖਰਾਬ ਹੋ ਗਿਆ ਸੀ, ਫਿਊਲ ਜਿਹੜਾ ਤੇਲ ਚੱਕਦਾ ਵਾ, ਇੰਜੈਕਟਰ ਸਿਸਟਮ, ਮੋਟਰ।
ਮੋਟਰ। ਹਾਂ।
ਉਹ ਆਪਾਂ ਕੈਨੇਡਾ ਤੋਂ ਮੰਗਵਾਈ ਹੈ।
ਉੱਥੋਂ ਆਇਆ ਸਮਾਨ?
ਉਧਰੋਂ ਮੰਗਵਾਇਆ ਸਾਰਾ ਸਮਾਨ, ਮੇਰੇ ਕੋਲ ਵੀਡੀਓ ਪਈ ਹੈ।
ਹਾਂ।
ਪ੍ਰੋਪਰ $650 ਦਾ ਸਮਥਿੰਗ ਸਮਾਨ ਆਇਆ ਵਾ।
ਅੱਛਾ।
ਪੈਟਰੋਲ ਪੰਪ ਉਹ ਲਾ ਕੇ ਫਿਰ ਇਹਨੂੰ ਸਟਾਰਟ ਕੀਤਾ ਵਾ।
ਯਾਰ ਤੂੰ ਜਿਹੜੀ ਚੀਜ਼ ਨੂੰ ਮਰਜ਼ੀ ਹੱਥ ਪਾ ਲੈ ਪਤੰਦਰਾ, ਕਰ ਦੇਣਾ।
ਜਿਹੜੇ ਨੂੰ ਕੋਈ ਚੱਕਰ ਨਹੀਂ ਗਏ।
ਉਹ ਟਰੈਕਟਰ ਵੀ ਇਹਦੇ ਕੋਲ ਆਇਆ, ਪਤੰਦਰ ਨੇ ਉਹ ਵੀ ਸਟਾਰਟ ਕਰ ਲਿਆ।
<laughs>
ਆ ਆਇਆ ਤੇ ਇਹਨੇ ਕਰ ਦਿੱਤਾ ਹੈ। ਤੇਰੇ ਕੋਲੇ ਕਹਿਣ ਦਾ ਮਤਲਬ ਉਹ ਆ ਵੀ ਕੁਛ ਵੀ ਸਮਾਂ ਤੈਨੂੰ ਦਈਏ ਹਨਾ, ਤੇ ਤੈਨੂੰ ਕਹੀਏ ਨਾ ਵੀ ਰੇਲ ਦਾ ਇੰਜਣ ਜਾਂ ਜਹਾਜ਼ ਸਟਾਰਟ ਕਰਨਾ, ਕਰ ਦੇਗਾ ਨਾ?
ਆਲ ਇਨ 1, ਆਲ ਇਨ 1। ਸਮਾਂ ਚਾਹੀਦਾ। ਹਾਂਜੀ, ਕਰ ਦਿਆਂਗੇ, ਕਰ ਦਿਆਂਗੇ।
ਮੈਨੂੰ ਮਾਣ ਆ ਵੀਰਾਂ ਨੇ। ਚਲੋ ਜਿਹੜੇ ਹਾਂ ਨਹੀਂ ਕੋਈ ਨਹੀਂ, ਜਿਹੜੇ ਵੀਰ ਆਪਣੇ ਮਿਲਣਗੇ ਉਹ ਤਾਂ ਚੱਲ ਜਾਣਦੇ ਹੋਣਗੇ ਜੱਸੀ ਤੈਨੂੰ ਹਨਾ, ਤੇ ਜਿਹੜੇ ਨਹੀਂ ਮਿਲਦੇ ਉਹਨਾਂ ਨੂੰ ਸ਼ਾਇਦ ਇਹ ਗੱਲ ਨਾ ਹਜਮ ਹੋਵੇ ਵੀ ਇਹ ਕਹੀ ਜਾਂਦੇ ਆ ਵੀ ਇਹ ਕਿੱਡਾ ਕੁ ਮਿਸਤਰੀ ਏ।
ਤੁਹਾਡੇ ਮਾਣ ਕਰਕੇ ਹੀ ਆਪਾਂ ਹੁਣ ਤੱਕ ਚੱਲਦੇ। ਪੂਰੇ ਜੀ ਪੂਰੇ। ਆ
ਪਰ ਮੈਂ ਤਾਂ ਦੋ ਤਿੰਨ ਵਾਰੀ ਤੈਨੂੰ ਵੇਖਿਆ ਨਾ,
ਦੇਖੋ, ਆਪਾਂ ਮਾਣ ਕਰਕੇ ਨਹੀਂ ਕਹਿੰਦੇ, ਪਰ ਆਪਾਂ ਜਿਹੜੀ ਚੀਜ਼ ਨੂੰ ਹੱਥ ਪਾਈਦਾ ਪ੍ਰੋਪਰ ਢੰਗ ਤਰੀਕੇ ਨਾਲ।
ਕੰਮ ਸਿਰੇ ਲਾਈਦਾ।
ਇਉਂ ਨਹੀਂ ਹੈਗਾ ਵੀ ਉਹਨੂੰ ਵਿਗਾੜਤਾ ਤੇ ਛੱਡਤਾ, ਬਾਅਦ ਚ ਲੈ ਜਾਓ ਜੀ ਇਹਨੂੰ ਏਜੰਸੀ ਲੈ ਜਾਓ ਜਾਂ ਕੁਝ ਵੀ ਕਰ ਦੋ।
ਹਾਂ। ਹੂੰ।
ਇਹਦਾ ਜੋ ਜੋ ਵੀ ਕੰਮ ਮੇਰਾ ਕੀਤਾ ਹੋਇਆ ਵਾ, ਠੀਕ ਆ, ਆਲਮੋਸਟ ਜਿਵੇਂ ਇੰਡੀਕੇਟਰ ਫਿੱਟ ਆ, ਇਨਟੇਕ ਫਿੱਟ ਕੀਤਾ ਵਾ, ਮਡ ਗਾਰਡ ਮੂਹਰਲਾ ਹੋ ਗਿਆ, ਆ ਸਾਈਡ ਗਲਾਸ ਹੀ ਹੋ ਗਈ, ਇਹ ਸਾਰਾ USA Canada ਦਾ ਸਮਾਨ ਆਇਆ ਹੋਇਆ।
ਹੂੰ। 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 ਵੀ ਤੂੰ ਓਰੀਜਨਲ ਹੀ ਰੱਖਿਆ ਸਾਰਾ।
ਓਰੀਜਨਲ ਜੀ, ਓਰੀਜਨਲ। ਦੋ ਕੁ ਤਿੰਨ ਚੀਜ਼ਾਂ ਦਾ ਮੋਡੀਫਿਕੇਸ਼ਨ ਕੀਤੇ, ਜਿਸ ਸੀਟਾਂ ਦਾ ਮਾੜਾ ਮੋਟਾ ਸੀ, ਆਹ ਲਗਵਾਇਆ ਇੱਕ, ਠੀਕ ਹੈ ਜੀ।
ਅੱਛਾ।
ਇਹ ਆਪਣੇ ਸ਼ੌਂਕ ਵਾਜੋਂ, ਸ਼ੌਂਕ ਵਾਜੋਂ।
ਇਹ ਸ਼ੌਂਕ ਹੋ ਜੋ ਇਹ ਆਉਂਦਾ ਨਹੀਂ?
ਨਹੀਂ, ਇਹ ਨਹੀਂ ਆਉਂਦਾ ਇਹਨੂੰ ਪਹਿਲਾਂ ਹੋਰ ਚੀਜ਼ ਬੰਦ ਆਉਂਦੀ ਹੈ।
ਤੇ ਸੀਟ ਕਿਵੇਂ ਦੀ ਸੀ?
ਸੀਟਾਂ ਦੀਆਂ ਥੋੜ੍ਹੀਆਂ ਵੱਡੀਆਂ ਸੀਗੀਆਂ, ਮਤਲਬ ਆਪਾਂ ਨੂੰ ਇਹਦੇ ਪਿੱਛੇ ਬੈਕ ਤੇ ਢੋ ਵੀ ਆਉਂਦੀ ਆ ਜੰਪ ਵਾਸਤੇ, ਪਰ ਉਹ ਚੀਜ਼ਾਂ ਆਪਾਂ ਚੇਂਜ ਕੀਤੀਆਂ।
ਅੱਛਾ। ਓਕੇ। ਉਹ ਤਾਂ ਪਿੱਛੇ ਹੀ ਰਹਿ ਤੂੰ। ਅੱਛਾ, ਉਹ ਚੀਜ਼ਾਂ ਤੂੰ ਯਾਰ ਬੜਾ ਖਤਰਨਾਕ ਲੱਗਦਾ ਪਿਆ ਯਾਰ।
ਹਾਂ,
ਗੱਲਬਾਤ ਨਾ ਇਹਦੀ ਯਾਰ ਇਹ ਤਾਂ ਨਾ ਤੁਸੀਂ ਚਲੋ ਸ਼ਾਰਟਾਂ 'ਚ ਵੀ ਦੇਖ ਲੈਣਾ, ਕੋਲ ਖੜੀ ਚੀਜ਼ ਰਿਹਾ ਨਹੀਂ ਜਾਂਦਾ। ਬਾਹਲੀ ਬਲਾ ਚੀਜ਼ ਆ। ਇਹ ਸ਼ੌਂਕੀ ਸ਼ੌਂਕੀ ਬੰਦੇ ਲਈ ਆ।
ਸ਼ੌਂਕੀ ਸ਼ੌਂਕ। ਇਹ ਵੀਰੇ ਪਤਾ ਕੀ ਆ, ਡੇਲੀ ਦਾ ਆਪਾਂ ਕੱਢਦੇ ਨਹੀਂਗੇ, ਇਹਦਾ ਸ਼ੌਂਕ ਵਾਜੋ ਕਿਤੇ ਹੁੰਦਾ ਵਾ ਵੀ ਚਲੋ ਮਹੀਨੇ ਬਾਅਦ ਜਾਂ ਵੀਕਐਂਡ ਤੇ ਕਿਤੇ ਗੇੜੀ ਗੁੜੀ ਮਾਰ ਆਈਦੀ ਆ, ਉਦੋਂ ਫਿਰ ਰੱਖਿਆ ਵਾ।
ਇਹ ਤੇ ਗੇੜਾ ਵੀ ਸ਼ੌਂਕ ਦਾ ਹੀ ਲੱਗਣਾ ਨਾ। ਹੂੰ ਹੂੰ
ਦੇਖੋ ਕੰਮ ਸਾਰੀ ਉਮਰ ਕਰਨਾ।
ਵੀ ਉਦਾਂ ਤਾਂ ਯਾਰ ਇਹਦੇ ਪੇਪਰ ਬਣ ਜਾਂਦੇ ਇੱਧਰ।
ਪੇਪਰ ਬਣੇ ਹੋਏ ਜੀ, ਇਹਦਾ ਨੰਬਰ ਆਲਰੇਡੀ ਲੱਗਿਆ ਹੋਇਆ ਵਾ, ਆਪਾਂ ਟ੍ਰਾਂਸਫਰ ਕਰਨਾ ਦਿੱਤਾ ਹੋਇਆ।
ਜਦੋਂ ਇਹ ਆਇਆ ਬਾਹਰੋਂ ਸੀ?
ਇਹ ਨਹੀਂ, ਇਹ ਐਕਚੁਅਲ ਦਾ ਮਾਡਲ ਬਾਹਰਲਾ ਵਾ, ਠੀਕ ਹੈ ਜੀ, ਪਰ ਉਦੋਂ ਜਦੋਂ ਆਪਣੇ ਇੰਡੀਆ 'ਚ ਏਜੰਸੀ ਆ ਗਈ ਸੀਗੀ, ਉਦੋਂ ਇਹ ਇਧਰੋਂ ਹੀ ਬਾਈ ਕੀਤਾ ਹੋਇਆ ਵਾ।
ਅੱਛਾ, ਮਿਲ ਜਾਂਦੇ ਆਪਣੇ। ਹਾਂ, ਤੇ ਯਾਰ ਜਿਵੇਂ ਐਡਾ ਇਹਦਾ ਇੰਜਣ ਆ, ਟੈਂਕੀ ਛੋਟੀ ਜੀ ਆ, ਤੇਲ ਦਾ ਨਹੀਂ ਤਾਂ ਚਾਹੀਦੀ ਸੀ ਵੱਡੀ, ਪਰ ਫਿਰ ਇਹਦੀ ਲੁੱਕ ਖਰਾਬ ਹੋਈ ਨਹੀਂ।
ਹਾਂਜੀ, ਟੈਂਕੀ ਛੋਟੀ ਆ, ਨਹੀਂ ਫਿਰ ਉਹ ਲੁੱਕ ਦੇ ਹਿਸਾਬ ਨਾਲ ਫਿਰ ਜਿਸ ਤਰ੍ਹਾਂ ਫੈਟ ਬॉय ਆਉਂਦੇ ਆ, ਹੋਰ ਕਾਫੀ ਮਾਡਲ ਆਉਂਦੇ ਆ, ਬਟ ਡਰਾਈਵਸਨ 48 ਇਹ ਥੋੜਾ ਜਿਹਾ ਡਿਫਰੈਂਟ ਲੁੱਕ ਆ।
ਹੂੰ ਹੂੰ ਡਿਫਰੈਂਟ। ਇਹ ਤਾਂ ਉਹ ਆ, ਆਪਾਂ ਫਿਲਮ ਜੀ ਨਹੀਂ ਵੇਖੀ ਉਹ ਅੱਗ ਵਾਲੀ, ਸੰਗਲ ਜਿਹਾ ਮਾਰਦਾ ਹੁੰਦਾ।
ਲੈ ਹੁਣ ਤੁਸੀਂ ਆਪ ਹੀ ਸਟਾਰਟ ਕਰੇ, ਦੇਖੋ ਆਵਾਜ਼ ਇਹਦੀ।
ਮੈਂ ਕਹਿੰਦਾ ਯਾਰ ਬੁਲਾ ਹੈ ਕਿ ਹੋ ਜੂ ਮੇਰੇ ਤੋਂ ਸਟਾਰਟ।
ਹਾਂਜੀ ਹਾਂਜੀ ਹਾਂਜੀ,
ਇਹ ਗੇਅਰ,
ਬਾ ਕੋਈ ਨਹੀਂ, ਕਲੱਚ ਨੱਪ ਲਓ।
ਅੱਛਾ ਕਲੱਚ ਨੱਪ ਲਈਏ। ਇਹਦਾ ਰੇਸ ਮਾਰਿਆ ਵੀ ਐ ਕਰਦਾ ਖੜਾ ਖੜਾ ਹੀ।
ਤੇ ਕਰੂਗਾ ਵੀਰੇ।
ਬਾਹਲੀ ਖਤਰਨਾਕ ਚੀਜ਼ ਹੈ ਯਾਰ ਇਹ, ਆਮ ਨਹੀਂ ਚੱਲਣ ਵਾਲੀ ਚੀਜ਼।
ਨਹੀਂ, ਰੈਗੂਲਰ ਚ ਨਹੀਂ ਯੂਜ਼ ਹੈਗੀ ਇਹ, ਹੈਗੀ ਸਰ ਜਿਵੇਂ ਵੀਕਐਂਡ ਵਗੈਰਾ ਤੇ ਆਪਾਂ ਜਾਣਾ ਕਿਤੇ, ਉਸ ਚੀਜ਼ ਤੇ ਸ਼ੌਂਕ ਵਜੋਂ, ਸ਼ੌਂਕ ਵਜੋਂ
ਹੂੰ ਸ਼ੌਂਕ ਨੂੰ ਯਾਰ, ਕਿਉਂਕਿ ਜਿੱਡਾ ਇਹਦਾ ਇੰਜਣ ਆ। ਪਰ ਗੱਲ ਫਿਰ ਉੱਥੇ ਆਈ ਦੀ, ਮੈਂ ਮੇਨਟੇਨ ਦੀ ਗੱਲ ਕਰਨ ਲੱਗਾ ਸੀ, ਪਰ ਜਿਹਨੇ ਲੈ ਲਿਆ ਤੇ ਉਹਦੀ ਜੇਬ ਮੇਨਟੇਨ ਕਰਨ ਨੂੰ ਹੈਗਾ ਤੇ ਤਾਂ ਹੀ ਲਿਆ।
ਕਰੂਗੀ ਜੀ, ਕਰੂਗੀ, ਆਬਵੀਅਸਲੀ ਫਿਰ ਕਰਨਾ ਤਾਂ ਪੈਣਾ ਹੀ ਆ। ਇਹ ਇਹਦਾ ਆਇਲ ਲੈਵਲ ਚੈੱਕ ਕਰਨ ਵਾਸਤੇ ਆ, ਇੰਜਨ ਆਇਲ ਚੈੱਕ ਕਰਨ ਵਾਸਤੇ।
ਉਹ ਤੇਰੀ ਭੈਣ ਆ ਕੀ ਆ? ਮੈਂ ਤਾਂ ਉਹੀ ਗੱਲ, ਪੰਜਾਬੀਆਂ ਦੇ ਹੱਥ ਨਹੀਂ ਚੱਲੇ ਰਹਿੰਦੇ, ਮੈਂ ਨੱਪ ਦਿੱਤਾ।
ਨਹੀਂ ਨਹੀਂ ਨਹੀਂ, ਇਹ ਓਪਨ ਹੁੰਦਾ ਵਾ।
ਰਹਿਣ ਦੋ, ਚੱਲ ਕੋਈ ਨਹੀਂ।
ਨਹੀਂ ਨਹੀਂ, ਕੋਈ ਚੱਕਰ ਨਹੀਂ ਹੈ।
ਅੱਛਾ, ਇੱਥੇ ਆਇਲ ਪੈਂਦਾ।
ਆਇਲ ਵਗੈਰਾ। ਹਾਂਜੀ, ਹੁਣ ਦੇਖੋ ਇਹਦੀ ਹੀਟਨੈਸ। ਬਸ ਇਹਨੂੰ ਇੰਨਾ ਆ ਵੀ ਜਿਵੇਂ ਜਿਵੇਂ ਇਹ ਚਲਾਣਾ ਵਾ, ਥੋੜਾ ਜਿਹਾ ਗਰਮੀ ਦੇ ਵਿੱਚ ਧਿਆਨ ਰੱਖਣਾ ਪੈਂਦਾ ਵਾ, ਸੇਕ ਮਾਰਦਾ।
ਇੰਜਣ ਹੀ ਬੜਾ ਤਗੜਾ ਤੇ ਸੇਕ ਮਾਰਦਾ ਵੀ ਸਿਆਲ ਚ ਨਜ਼ਾਰੇ ਆ, ਗਰਮੀ ਚ ਥੋੜੀ ਸਜ਼ਾ।
ਹਾਂ, ਠੰਡੇ ਠੰਡੇ ਮੌਸਮ ਦੇ ਵਿੱਚ ਗੇੜੀ ਮਾਰਨ ਵਾਲਾ
ਮੀਂਹ ਮੂੰਹ ਪਿਆ ਹੋਵੇ, ਚਿੱਤ ਖੁਸ਼ ਕੀਤਾ ਹੋਵੇ, ਹੈਂ ਹੈਂ ਤੇਰਾ ਬੜਾ ਨਹੀਂ।
ਯਾ ਫੇਰ ਗੇੜੀ ਵੱਜਦੀ ਆ।
ਇਹਦੇ ਟਾਇਰ ਟੂਰ ਮਿਲ ਜਾਣਗੇ ਯਾਰ ਇਸ ਤੋਂ ਬਾਅਦ ਵਿੱਚ?
ਹਾਂਜੀ ਹਾਂਜੀ, ਮਿਲ ਜਾਂਦੇ, ਮਿਲ ਜਾਂਦੇ।
ਸਾਰਾ ਕੁਝ ਮਿਲ ਜੂ।
ਆਪਣੇ ਕੋਲ ਦੋ ਸੈੱਟ ਪਏ ਆ ਇਹਦੇ, ਇੱਕ ਆ ਵਾਈਟ ਵਾਲੇ, ਇੱਕ ਬਲੈਕ ਵਾਲੇ।
ਹਾਂ, ਤੇ ਆ ਬੈਲਟ ਜਦੋਂ ਮੰਨ ਲਾ ਆਉਣ ਵਾਲੇ ਸਮੇਂ ਚ ਆਦੀ ਚੈਨ ਤਾਂ ਹੋਣਾ ਹੀ ਹੈ ਨਹੀਂ, ਬੈਲਟ ਸਿਸਟਮ ਆ, ਇਹ ਬੈਲਟਾਂ ਬੁਲਟਾਂ ਮਿਲ ਜਾਣਗੀਆਂ ਸਭ ਕੁਝ।
ਇਹ ਵਾਈਟ ਵਾਲੇ ਆਪਾਂ ਮੰਗਵਾਏ ਸੀ ਬਾਅਦ ਵਿੱਚ। ਬੈਲਟ ਸਿਸਟਮ ਆ ਜੀ। ਹਾਂਜੀ ਹਾਂਜੀ, ਸਾਰਾ ਕੁਝ ਮਿਲਦਾ ਆਨਲਾਈਨ। ਵੈਸੇ ਕੈਨੇਡਾ ਤੋਂ ਸਾਰੀ ਚੀਜ਼ ਇੰਪੋਰਟ ਹੁੰਦੀ ਆ। ਹੁਣ ਮੈਂ ਮੰਗਵਾਇਆ ਵਾ, ਕੁਝ ਸਮਾਨ ਇਹਦਾ ਆ ਰਿਹਾ ਵਾ, ਫੁੱਟਰੈਸਟ, ਫੁੱਟ ਸਟੈਪ ਵਗੈਰਾ, ਉਹ ਵੀ ਮੰਗਵਾਏ, ਚੇਂਜ ਕਰਨੇ ਆ।
ਓਕੇ, ਇਹ ਜੀ ਹਾਂ, ਆਹ ਸਲੈਂਸਰ ਇਹਨੂੰ ਦੋ ਇਦਾਂ ਹੀ ਆਉਂਦੇ ਸੀਗੇ ਕੰਪਨੀ ਵੱਲੋਂ ਵੀ, ਜਿਵੇਂ ਆ ਪਾਈਪਾਂ ਮੋਟੀਆਂ ਮੋਟੀਆਂ ਆਈ ਸੀ।
ਦੋ ਇਸ ਤਰ੍ਹਾਂ ਹੀ ਕੰਪਨੀ ਵੱਲੋਂ ਆਉਂਦੇ ਆ, ਕੰਪਨੀ ਵੱਲੋਂ। ਨਹੀਂ, ਇਹ ਇਸ ਤਰ੍ਹਾਂ ਹੀ ਆਉਂਦੇ ਜੀ।
ਅੱਛਾ, ਆ ਇਹਦੇ ਮਗਰੋਂ ਹੀ ਆਉਂਦਾ।
ਇਹ ਲੁੱਕ ਵਗੈਰਾ ਕਾਫੀ ਚੀਜ਼ਾਂ ਨੂੰ ਚੇਂਜ ਕੀਤੀਆਂ ਵਾ ਥੋੜਾ ਜਿਹਾ, ਜਿਵੇਂ ਮੌਨਸਟਰ ਲੁੱਕ ਕਰਨੀ ਪੈਂਦੀ ਆ, ਕਲਾਕਾਰੀ ਕਰਨੀ ਪੈਂਦੀ।
ਤੂੰ ਆਪਦੀ ਕਲਾਕਾਰੀ ਦਿਖਾਈ ਆ। ਲਓ ਵੀ, ਇਹ ਵੀ ਸਾਡੇ ਵੀਰ ਨੇ ਇਹਨੂੰ ਤਿਆਰ ਕੀਤਾ ਝੋਟੇ ਨੂੰ। ਤੇ ਬਾਕੀ ਤੁਸੀਂ ਦੱਸਣਾ ਹੁਣ
ਇਹ ਰਿਮ ਰੁਮ ਪਹਿਲਾਂ ਵਾਈਟ ਸੀਗੇ ਸਾਰੇ, ਆਪਾਂ ਬਲੈਕ ਆਪਦੀ ਜਿਸ ਤਰ੍ਹਾਂ ਮੈਨੂੰ ਚੁਆਇਸ ਲੱਗਦੀ ਸੀ ਇਹ ਲੁੱਕ ਆ ਸੋਹਣੀ ਲੱਗਦੀ ਆ, ਆਪਾਂ ਚੇਂਜ ਕੀਤੀ ਆ।
ਤੂੰ ਉਸ ਹਿਸਾਬ ਨਾਲ। ਹਾਂ, ਅੱਛਾ, ਵੀ ਇਹ ਮੋਟਰਸਾਈਕਲ ਦੀ ਲੁੱਕ ਹੋਰ ਸੀਗੀ, ਇਹ ਜਿਹੜੀ ਹੁਣ ਕਲਾਕਾਰੀ ਤੇਰੇ ਕਰਕੇ ਚੇਂਜ ਆ।
ਬਾਅਦ ਵਿੱਚ ਕੀਤੀ ਆ। ਜਿਸ ਤਰ੍ਹਾਂ ਇਹ ਪਹਿਲਾਂ ਆਪਾਂ ਲੈ ਕੇ ਆਏ ਸੀ, ਓਰੀਜਨਲ ਲੁੱਕ ਸੀ।
ਓਕੇ।
ਰਿਮ ਵਾਈਟ ਹੁੰਦੇ ਆ ਜਿਸ ਤਰ੍ਹਾਂ ਆਮ ਬਾਈਕ ਤੇ ਆਉਂਦੀ ਆ, ਮੈਡ ਗਾਰਡ ਵੱਡਾ ਸੀਗਾ, ਕਾਫੀ ਚੀਜ਼ਾਂ ਲਾਈਟ ਵਗੈਰਾ ਆਪਾਂ ਬਾਹਰ ਉਹ ਵੀ ਪਾਈ ਆ।
ਹੂੰ ਹੂੰ ਅੱਛਾ, ਇਹ ਚੇਂਜ ਆ ਇਹ ਵੀ।
ਇਹ ਵੀ LED ਆਪਾਂ ਉਧਰੋਂ ਹੀ ਮੰਗਵਾਈ ਆ।
ਠੀਕ ਆ,
ਆ ਇੰਡੀਕੇਟਰ ਤੱਕ ਵੀ ਬਾਹਰਲੇ ਆ।
ਓਕੇ, ਵੈਰੀ ਗੁੱਡ ਯਾਰ। ਤੇ ਬਾਕੀ ਆ ਜਾਈਏ ਹੁਣ ਵੀਰ ਦੇ ਪ੍ਰੋਫੈਸ਼ਨ ਤੇ।
ਹਾਂਜੀ,
ਪ੍ਰੋਫੈਸ਼ਨ ਹੈਗਾ ਵੀਰ ਦਾ ਆ, ਬਾਕੀ ਹੱਥ ਜਿਹਨੂੰ ਮਰਜ਼ੀ ਪਵਾ ਲਓ, ਜਿਹੜੀ ਚੀਜ਼ ਨੂੰ ਮਰਜ਼ੀ। ਤੁਸੀਂ ਨਾ ਸਾਡੀ ਪਹਿਲੀ ਜੀਪ ਨੂੰ ਬੜਾ ਪਿਆਰ ਦਿੱਤਾ ਸੀ, ਤੇ ਆ ਲਗਭਗ ਲਗਭਗ ਸੇਮ ਜੀ ਆ ਮੈਕਸਿਮਮ, ਹਨਾ?
ਮੈਕਸਿਮਮ ਉਹਦੇ ਨਾਲ ਦੀ। ਹਾਂਜੀ, ਉਦਾਂ ਹੀ ਇਹ ਆਪਾਂ ਆਪਣੇ ਲਈ ਪਰਸਨਲ ਤਿਆਰ ਕੀਤੀ ਸੀ ਜੀ।
ਸਿਟੀ ਵੀ ਉਦਾਂ, ਚਲਾਵਾ ਵੀ ਉਦਾਂ। ਅੱਛਾ,
ਚਲੋ ਕਈ ਵਾਰ ਹੁੰਦਾ ਵਾ ਵੀ ਟਾਈਮ ਸੀਗਾ, ਆਪਾਂ ਤਿਆਰ ਕਰ ਲਈ।
ਹੂੰ ਹੂੰ ਅਸੀਂ ਦੋਨੇ ਆ ਰਹੇ ਨਾ, ਸਾਡਾ ਕੈਮਰਾਮੈਨ ਨਵਾਂ, ਸੌਰੀ, ਤਾਂ ਕਰਕੇ ਉਹਨੂੰ ਵਿੱਚ ਵਿੱਚ ਮੈਨੂੰ ਪੁੱਛਣਾ ਪੈਂਦਾ।
ਬਾਕੀ ਕਈ ਵੀਰਾਂ ਦੀ ਇਸ ਤਰ੍ਹਾਂ ਹੁੰਦੀ ਆ। ਹਾਂਜੀ, ਨਹੀਂ ਨਹੀਂ, ਇਹ ਜ਼ਰੂਰੀ ਹੈ, ਜ਼ਰੂਰੀ ਹੈ।
ਹਾਂ, ਅਸੀਂ ਆ ਰਹੇ ਨਾ ਦੋਨੇ। ਹਾਂ,
ਕਈ ਵਾਰ ਵੀਰਾਂ ਦੀ ਰਿਕੁਆਇਰਮੈਂਟ ਹੁੰਦੀ ਆ ਵੀ ਆਪਾਂ ਨੂੰ ਜਲਦੀ ਬਾਏ ਕਰਨੀ ਆ, ਜਲਦੀ ਚਾਹੀਦੀ ਆ, ਫਿਰ ਆਪਣੇ ਕੋਲ ਰੈਡੀ ਟੂ ਸਟਾਕ ਵੀ ਹੈਗਾ।
ਹੂੰ ਹੂੰ ਅੱਛਾ, ਵੀ ਜੇ ਕਿ ਕਵੇ ਵੀ ਐਂ ਹੀ ਚਾਹੀਦੀ ਆ,
ਵੀ ਜਲਦ ਚਾਹੀਦੀ ਆ, ਰੈਡੀ ਟੂ ਸਟਾਕ ਆ। ਕੁਝ ਚੀਜ਼ਾਂ ਚੇਂਜ ਕਰਨ ਨੂੰ ਚਾਹੁੰਦੇ ਆ, ਉਹ ਆਪਾਂ ਐਜ਼ ਕੰਪੇਅਰ ਉਹਦੇ ਕਰਕੇ ਦੇਵਾਂਗੇ, ਜਿਸ ਤਰ੍ਹਾਂ ਹੋਊ ਰਿਕੁਆਇਰਮੈਂਟ ਦੇ ਹਿਸਾਬ ਨਾਲ।
ਉਹ ਜਿਵੇਂ ਜਿਵੇਂ ਕਹਿਣਗੇ, ਹਨਾ। ਹਾਂ ਯਾਰ ਜੱਸੀ, ਇੱਕ ਚੀਜ਼ ਮੈਂ ਤੈਨੂੰ ਪੁੱਛਣ ਲੱਗਾ ਸੀ।
ਹਾਂਜੀ,
ਮੈਂ ਦੇਖਦਾ ਨਾ ਜੀਪਾਂ ਦੇ ਨਾ ਆਹ ਬੜੇ ਅੱਗੇ ਜਿਹੇ ਨੂੰ ਹੁੰਦੇ ਆ, ਤੇ ਤੂੰ ਕਾਹਤੋਂ ਨਿੱਕਾ ਜਿਹਾ ਲਾਇਆ?
ਮੇਰੇ ਜੈਨੂਅਨ ਲੁੱਕ ਜਾਂ ਉਨੀ ਰੱਖਦੇ ਆ। ਬਾਕੀ ਜੋ ਉਹੀ ਗੱਲ ਆ ਜਾਂਦੀ ਆ ਵੀ ਜਦੋਂ ਕਹਿੰਦੇ ਨੇ ਕੱਟ ਕੇ ਬਣਾਉਣੀ ਆ।
ਹੂੰ ਹੂੰ ਹੂੰ
ਹੁਣ ਦੇਖੋ, ਇੱਕ ਨੇ ਮਿਹਨਤੀ ਗਿਣਤੀ ਨਾਲ ਬਣਾਉਣਾ, ਇੱਕ ਨੇ ਕਹਿਣਾ ਵੀ ਕੋਈ ਗੱਲ ਨਹੀਂ, ਆਪਾਂ ਜੀਪ ਹੀ ਬਣਾਉਣੀ ਆ, ਬਣਾ ਦਿਓ।
ਹੂੰ ਹੂੰ
ਪਰ ਪ੍ਰੋਪਰ ਫਿਟਮੈਂਟ ਜਿੰਨੀ ਜਿੰਨੀ ਚਾਹੀਦੀ ਆ ਰਿਕੁਆਇਰਮੈਂਟ ਦੇ ਹਿਸਾਬ ਨਾਲ, ਉਹ ਉਨੀ ਰੱਖੀ ਦੀ ਆ।
ਹਾਂ, ਵੀ ਇਹ ਜੈਨੂਅਨ ਫਿਟਿੰਗ ਆ ਜੀ।
ਜੈਨੂਅਨ
ਇਹ ਪਾਵਰ ਆ,
ਪਾਵਰ ਸਟੀਅਰਿੰਗ।
ਐਡੇ ਟਾਇਰ ਟੂਰ ਫਿਰ ਹਨਾ ਮੈਨੂਅਲ ਤਾਂ ਚੱਲਣੇ ਨਹੀਂਗੇ।
ਹਾਂਜੀ ਹਾਂਜੀ
ਇਹਦਾ ਚੱਕੀ ਆਪਾਂ ਬੋਨਟ ਵੀ ਇਹ ਤੋਂ ਆਪਦੇ ਪਰਸਨਲ ਤਿਆਰ ਕੀਤੀ ਸੀ ਤੇ।
ਹਾਂਜੀ ਹਾਂਜੀ, ਕਿਉਂਕਿ ਆਪਣੇ ਕੋਲ ਟਾਈਮ ਸੀਗਾ, ਆਪਾਂ ਤਿਆਰ ਕਰਕੇ ਰੱਖ ਲਈ ਇੱਕ,
ਓਕੇ, ਜੇ ਕਿਸੇ ਵੀਰ ਨੂੰ
ਕਿਉਂਕਿ ਆਪਣਾ ਸ਼ੌਂਕ ਵੀ ਬੰਦਾ ਕਹਿੰਦਾ ਪੂਰਾ ਕਰਨਾ ਚਾਹੀਦਾ ਵਾ।
ਇਹਨੂੰ ਫੜਨਾ ਪੈਣਾ ਆਈ ਵੀਰ ਮੇਰਾ, ਕਿਉਂਕਿ ਸ਼ੀਸ਼ਾ ਦੂਸਰਾ ਹੈ ਨਾ, ਜੇ ਦੂਸਰਾ ਹੋਵੇ ਤੇ ਫਿਰ ਨਹੀਂ।
ਹਾਂਜੀ, ਇਹਨੂੰ ਇਸ ਤਰ੍ਹਾਂ ਰੱਖਣਾ ਪੈਣਾ। ਹਾਂਜੀ, ਨਹੀਂ ਲੱਗ ਜਾਂਦਾ ਵੈਸੇ, ਆਪਾਂ ਸ਼ੀਸ਼ਾ ਥੋੜਾ ਜਿਹਾ ਵੱਡਾ ਕਰਵਾਇਆ, ਈਜ਼ੀਲੀ ਲੱਗ ਜਾਂਦਾ ਜੀ।
ਅੱਛਾ, ਮੈਂ ਇਹ ਦੇਖਦਾ ਪਿਆ ਇਹ ਰਾਸਤੇ ਚ ਆਉਂਦਾ, ਧਿਆਨ ਨਾਲ ਪੁੱਤ, ਫਾਲੀ ਹੋਣਾ। ਲਓ ਜੀ, ਬੱਲੇ ਵੀ ਜੱਟਾ, ਤਾਂ ਤੇਰੀ ਸਿਫਤ ਹੈ ਨਾ ਜਿਹੜੀ ਹਰ ਗੱਡੀ ਆਪਣੀ ਨੂੰ ਆਉਣੀ ਹੀ ਆਉਣੀ ਡੈਂਪਿੰਗ ਦਾ।
ਇਹਦੇ ਬਿਨਾਂ ਤਾਂ ਪਤਾ ਕੀ ਸੇਫਟੀ ਆ, ਇਹਦੇ ਨਾਲ ਹੀਟਨੈਸ ਤੋਂ ਬਹੁਤ ਫਰਕ ਪੈਂਦਾ ਵਾ।
ਹੂੰ
ਮੇਨ ਗੱਡੀ ਦਾ ਪੇਂਟ ਇਸੇ ਗੱਲੋਂ ਖਰਾਬ ਹੋਣ ਲੱਗ ਜਾਂਦਾ ਸੀ।
ਹੂੰ
ਇੱਕ ਜਿਹੜੀ ਉਹ ਨੀਅਰ ਅਬਾਊਟ ਦੂਸਰੀ ਥਰਮਾਕੋਲ ਲਾਉਂਦੇ ਆ, ਉਹ ਉਤਰ ਜਾਂਦੀ ਆ, ਉਤਰ ਜਾਂਦੀ ਹੈ।
ਉਹ ਉਤਰ ਜਾਂਦੀ
ਇਹਨੇ ਲਾਈਫ ਟਾਈਮ ਨਾਲ ਹੀ ਰਹੂਗੀ।
ਆ ਵੀ ਲਾਗੇ ਸ਼ੇਰਾ, ਇਹਨੂੰ ਜਿੰਨਾ ਕੁ ਸਮਾਨ ਹੈ ਇੱਧਰ ਵੇਖ, ਉਧਰੋਂ ਉਧਰੋਂ ਦਿਖਾ ਦੇ ਮੇਰਾ ਵੀਰ। ਪਾਈਪਾਂ ਪੂਪਾਂ ਜੋ ਵੀ ਨਵਾਂ ਹੀ ਆ ਹਨਾ।
ਹੂੰ ਹੂੰ
ਬੈਟਰੀ ਨਵੀਂ ਆ ਗਈ। ਮੈਂ ਕਹਿੰਦਾ ਚਿੱਬ ਕੱਢੇ ਪਏ, ਨਿਗਾਹ ਤੁਸੀਂ ਆਪੇ ਮਾਰ ਲਓ। ਮੈਂ ਕੱਲੀ ਕੱਲੀ ਚੀਜ਼ ਦੱਸੀ ਤੇ ਤੁਸੀਂ ਕਹਿਣਾ ਵੀ ਪਤਾ ਨਹੀਂ ਇਹ
ਵੀ ਕਿੰਨੀ ਕੁ ਬਰੀਕੀ ਦੱਸਦੇ ਆ, ਤੁਹਾਨੂੰ ਸਾਰਾ ਪਤਾ ਲੱਗ ਹੀ ਜਾਣਾ ਵਾ
ਮੈਂ ਗੱਲ ਹੋਰ ਦੱਸਦਾ ਨਾਲੇ, ਇਹ ਕੋਈ ਐਡ ਨਹੀਂ ਹੈਗੀ, ਇਹ ਵੀ ਮੇਰਾ ਭਰਾ ਹੈ। ਕੋਈ ਮੇਰਾ ਵੀਰ ਐ ਸੋਚੇ ਵੀ ਉਹ ਹੀ ਐਡ ਕਰ,
ਵੀ ਐਡ ਕਰਨੇ ਮਾਰੇ ਆ,
ਸਾਡਾ ਭਰਾਵਾਂ ਵਾਲਾ ਮੇਰਾ।
ਸ਼ੌਂਕ ਬਾਜੋ ਸਬੱਬ ਨਾਲ ਅੱਜ ਇਕੱਠੇ ਹੋਏ ਤੇ ਅੱਜ ਵੀਡੀਓ ਆਈ,
ਹਾਂ, ਇਹਦੀ ਗੇੜੀ ਲਾਉਣੀ ਸੀ ਤੇ ਇੱਧਰ ਸਬੱਬ ਬਣਨਾ ਸੀ, ਤੇ ਉਹ ਗੇੜੀ ਗੇੜੀ 'ਚ ਹੀ ਫਿਰ ਸਾਡਾ ਕੰਮ ਹੋਣਾ।
ਸਬੱਬ ਬਣਨਾ ਸੀ।
ਇੱਧਰ ਨੂੰ ਚੱਲ ਪਿਆ।
ਸਹੀ ਗੱਲ ਆ।
ਅਸੀਂ ਪਹਿਲੀ ਵੀਡੀਓ 'ਚ ਵੈਸੇ ਸਾਰਾ ਕੁਝ ਦੱਸਿਆ ਹੋਇਆ ਤੇ ਅੱਜ ਤੁਸੀਂ ਨਿਗਾਹ ਮਾਰ ਸਕਦੇ ਜੀ।
ਬਾਕੀ ਬਕਾਇਦਾ ਆਪਾਂ ਜੋ ਜੋ ਪਾਰਟਸ ਪਹਿਲਾਂ ਵੀ ਇਹੀ ਗੱਲ ਕਹੀ ਹੋਈ ਸੀ, ਉਹ ਹੁਣ ਵੀ ਉਹੀ ਨਿਕਲਦਾ ਵਾ।
ਨਾਲ ਦੀ ਨਾਲ ਤੁਸੀਂ ਦਓਗੇ।
ਇਹ ਨਹੀਂ ਹੈਗਾ ਵੀ ਜਿਹੜੀ ਚੀਜ਼ ਤੁਹਾਨੂੰ ਮੈਂ ਦੱਸਤੀ ਵੀ ਉਹ ਓਰੀਜਨਲ ਨਿਕਲੂਗੀ, ਓਰੀਜਨਲ ਨਿਕਲੂਗੀ।
ਇਹਦੇ 'ਚ ਦੇਸੀ ਵੀ ਪੈ ਜਾਂਦਾ ਸਮਾਨ।
ਪੈਂਦਾ ਵੀਰੇ ਬਹੁਤ ਤਰ੍ਹਾਂ ਦਾ। ਹੁਣ ਬੋਲਟਾਂ ਤੋਂ ਹੀ ਲਾ ਲਓ ਆਪਾਂ, ਮੈਂ ਤੁਹਾਨੂੰ ਉਦੋਂ ਵੀ ਇਹ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ, STL white original ਆ, ਓਰੀਜਨਲ ਆ।
STL।
ਦੇਖੋ ਫਰਕ ਥੋੜਾ ਪਊਗਾ, ਮੈਂ ਕੰਜੂਸੀ ਕਰੂੰ, ਮੈਂ ਕਹਿਣਾ ਮੇਰੀ ਜੇਬ 'ਚ ਹੋਰ ਚਾਰ ਵੱਧ ਜਾਣ, ਪਰ ਉਹ ਫਿਰ ਮੇਰੀ ਜੇਬ ਇੱਕ ਵਾਰੀ ਭਰੂਗੀ, ਗਾਹਕ ਨੇ ਆਉਣੋਂ ਹਟ ਜਾਣਾ।
ਗਾਂ ਗਾਂ ਨਹੀਂ ਆਉਣਾ।
ਅਗਲਾ ਕਹਿੰਦਾ ਯਾਰ ਉੱਥੇ ਜਾਂਦੀ ਨੂੰ ਐਂ ਹੋ ਗਿਆ।
ਉਹ ਸਵਾਦ ਨਹੀਂ ਆਉਂਦਾ।
ਹਾਂਜੀ, ਜਿਹੜੀ ਚੀਜ਼ ਪਾਵਾਂਗੇ ਨਾ ਪ੍ਰੋਪਰ ਹਰ ਇੱਕ ਚੀਜ਼ ਉਸ ਹਿਸਾਬ ਨਾਲ ਫਿਟਿੰਗ ਹੁੰਦੀ ਆ, ਵੀ ਮਾਰਕਿੰਗ ਆ।
ਬਕਾਇਦਾ ਮਾਰਕਿੰਗ ਆ ਵੀ ਸ਼ੇਰਾਂ।
ਆ ਦੇਖੋ ਉਹਨਾਂ ਦੀ ਲਾਈਟਾਂ ਹੀ ਲਾ ਲਓ, ਠੀਕ ਹੈ ਜੀ।
ਬਕਾਇਦਾ ਐਨ ਓਕੇ ਆ ਕੰਮ।
ਇਹ ਗਰੰਟੀ ਵਾਲੀ ਲਾਈਟ ਆ, 1 ਸਾਲ ਦੀ ਇਹਦੀ ਵਾਰੰਟੀ ਮਿਲੀ ਹੋਈ ਹੈ ਵੀ ਜੇ ਇਹਨੂੰ ਕੋਈ ਸੜ ਜਾਂਦਾ ਕੋਈ ਪੀਸ, ਇਹ ਚੇਂਜ ਹੋਊਗਾ, ਇਹ ਚੇਂਜ ਹੋਊਗਾ।
ਅੱਛਾ, ਇਹ ਚੇਂਜ ਹੋਊਗਾ। ਬੈਲਟ।
ਰਿਕੁਆਇਰਮੈਂਟ ਦੇ ਹਿਸਾਬ ਨਾਲ ਜਿੰਨੀ ਕੁ ਥੋੜੀ ਜਿਹੀ ਮਨੀ ਪਾਵਰ ਲੋਕਾਂ ਦਾ ਫਰਕ ਪੈ ਜਾਂਦਾ।
ਹਾਂ,
ਕੁਝ ਲੋਕ ਕਹਿੰਦੇ ਆ ਯਾਰ ਲਾਈਟਾਂ ਹੀ LED ਆ, ਸਸਤੀ ਲਾ ਦਿਓ।
ਸ਼ੌਕਰ ਵੀ ਨਵੇਂ ਆ।
ਸ਼ੌਕਰ ਤੱਕ ਨਵੇਂ ਆ ਜੀ।
ਜਦੋਂ ਆਪਾਂ ਨਾ, ਵੈਸੇ ਮੈਂ ਤੇਰਾ ਸ਼ਾਟ ਲਿਆ ਸੀਗਾ ਮੋਗੇ,
ਹਾਂਜੀ
ਉਹ ਆਪਾਂ ਦਿਖਾਵਾਂਗੇ ਕਿਸੇ ਦਿਨ ਉਹ ਵੀ ਵੀਰਾਂ ਨੂੰ। ਹੁਣ ਇਹਦੇ ਚ ਐਡ ਕੀਤਾ, ਵੀਰਾਂ ਨੇ ਕਨਫਿਊਜ਼ ਹੋ ਜਾਣਾ।
ਹਾਂਜੀ,
ਚੈਸੀ ਕਿੰਨੇ ਗੇਜ ਦੀ ਆ?
ਜਿਹੜੀ ਚੈਸੀ ਉਹਦੀ ਓਰੀਜਨਲ ਹੁੰਦੀ ਆ, ਬਾਡੀ 16 ਗੇਜ ਦੀ ਆ, ਬਾਡੀ ਟੋਟਲ ਚੈਸੀ ਓਰੀਜਨਲ ਹੀ ਆਉਂਦੀ ਆ,
ਹਾਂਜੀ, ਇਹਨੂੰ ਰੱਖ ਦਈਏ। ਇਹ ਚੈਸੀ, ਸੌਰੀ, ਹਾਂ, ਚੈਸੀ ਦਾ ਓਰੀਜਨਲ ਆ ਗਈ। ਹਾਂ, ਬਾਡੀ ਕਿੰਨੇ ਗੇਜ ਦੀ ਆ ਗਈ?
ਬਾਡੀ 16 ਦੀ ਜੀ।
16 ਦੀ।
ਹਾਂਜੀ, ਬਾਕੀ ਇਹਦੇ ਵਿੱਚ ਤੁਹਾਨੂੰ ਮੈਂ ਇੱਕ ਦੱਸਦਾ ਵਾਂ ਵੀ ਇਹਦੇ ਵਿੱਚ ਆਪਾਂ ਜਿਹੜੇ ਕੰਬਾਨੀਆਂ ਦਾ ਸਿਸਟਮ ਆ ਉਹ ਓਰੀਜਨਲ ਰੱਖਿਆ ਵਾ।
ਪੂਰਾ ਨਿੱਗਰ ਆ ਕੰਮ। ਮੰਨ ਲਾ ਆਪਾਂ ਯਾਰ।
ਇਹਦੇ 'ਚ ਸਪਰਿੰਗ ਸਿਸਟਮ ਲਾਉਂਦੇ ਆ, ਠੀਕ ਹੈ।
ਅੱਛਾ, ਓਰੀਜਨਲ। ਅੱਛਾ, ਹਾਂ।
ਉਹ ਦੇਖੋ ਜੀ, ਇੱਕ ਚੀਜ਼ ਨੂੰ ਆਪਾਂ ਵੱਢ ਕੇ ਫਿੱਟ ਕਰਨੀ ਆ, ਜਾਂ ਮੰਨ ਲਓ ਆਪਣੀ ਬਲੈਰੋ ਹੀ ਆ ਤੁਹਾਡੀ ਨੇ, ਉਹਨੂੰ ਜੇ ਮੈਂ ਕਹਾਂ ਮੈਂ ਜੀਪ 'ਚ ਕਨਵਰਟ ਕਰਤਾ, ਨੋ ਡਾਊਟ ਕਨਵਰਟ ਹੋ ਜਾਣੀ ਆ, ਪਰ ਉਹ ਰਹੇਗੀ ਤਾਂ ਉਹੀ ਚੀਜ਼।
ਹੂੰ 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 ਥੱਲਿਓਂ
ਓਰੀਜਨਲ ਲੁੱਕ ਜਿਹੜੀ ਆ ਉਹ ਜੀਪ ਦੀ ਆਹਾ ਵਾ। ਸਸਪੈਂਸ਼ਨ ਲਾ ਲਓ, ਕੁਛ ਲਾ ਲਓ, ਨਹੀਂ ਕਾਮਯਾਬ, ਨਹੀਂ ਕਾਮਯਾਬ।
ਉਹ ਆਇਆ। ਨਹੀਂ ਕਾਮਯਾਬ ਜੋ ਓਰੀਜਨਲ ਕੰਪਨੀ ਨੇ ਬਣਾਇਆ ਸੀ।
ਐਵੇਂ ਆਪਾਂ ਕਹੀਏ ਵੀ ਕੰਪਨੀ ਨੇ ਲਾਇਆ। ਹਾਂ, ਇਹਦੇ ਚ ਦੋ ਮਾਡਲ ਆਉਂਦੀ ਹੈ, ਇੱਕ ਛੋਟੇ ਪੱਟਿਆਂ ਵਾਲੀ, ਇੱਕ ਵੱਡਿਆਂ ਵਾਲੀ, ਜਿਹੜੇ ਹਾਈ ਉੱਚੇ ਮਾਡਲ ਦੇ ਵਿੱਚ ਆ ਗਈ।
ਅੱਛਾ।
ਇਹ ਸਮਥਿੰਗ ਸਮਥਿੰਗ 2000 ਮਾਡਲ ਦੇ ਨੀਅਰ ਅਬਾਊਟ ਆ, ਉਹ 5-6 ਮਾਡਲ ਦੇ ਵਿੱਚ ਆ ਗਈ।
ਅੱਛਾ, ਜੀਪਾਂ ਕਦੋਂ ਕੁ ਬੰਦ ਹੋ ਗਈਆਂ ਸੀ?
ਜੀਪਾਂ ਜਿਹੜੀ ਐਕਸ ਆਰਮੀ ਤੱਕ ਆਈ ਆ, ਉਹ 6 ਮਾਡਲ ਤੱਕ ਆਈ ਆ।
6 ਮਾਡਲ ਤੱਕ।
ਫਿਰ ਉਸ ਤੋਂ ਪਹਿਲਾਂ ਥਾਰ ਆ ਗਈ, ਠੀਕ ਹੈ।
ਥਾਰ ਆ ਗਈ।
ਨਹੀਂ, ਥਾਰ ਨੇ ਰਿਕੁਆਇਰਮੈਂਟ DI model ਆਇਆ 12, 13, 15 ਤੱਕ, ਫਿਰ CRD ਆ ਗਈ।
ਥਾਰ ਦੀ ਚੈਸੀ ਲੈ ਕੇ ਆਹ ਚੀਜ਼ ਤਿਆਰ ਕਰ ਸਕਦੇ?
ਹੁੰਦੀ ਆ ਜੀ, ਹੁੰਦੀ ਆ, ਹੁੰਦੀ ਆ।
ਹੁੰਦੀ ਆ।
ਪਰ ਉਹ ਓਰੀਜਨਲ ਜੀਪ ਆ, ਉਹਦੀ ਕਰ ਸਕਦੇ ਆ, ਉਹਦੀ ਅਲਟਰੇਸ਼ਨ ਥੋੜੀ ਬਹੁਤੀ ਹੁੰਦੀ ਆ।
ਓਰੀਜਨਲ। ਹਾਂ।
ਜੇ ਹੁਣ ਬਲੈਰੋ ਨੂੰ ਬਣਾਉਣਾ ਜਾਂ ਸਕਾਰਪੀਓ ਨੂੰ ਬਣਾਉਣਾ ਵਾ, ਬਣਦਾ ਸਭ ਕੁਝ ਬਣਦਾ ਵਾ,
ਅੱਛਾ। ਹਾਂ, ਬੰਨੂ ਤਾਂ ਤੂੰ ਕਹੇ ਮੈਨੂੰ ਗਾਡਰ ਦੇ ਦੋ, ਉਹ ਤੋਂ ਹੀ ਬਣਾ ਦੂੰ।
ਉਹ ਤੋਂ ਵੀ ਬਣੀ ਜਾਂਦਾ। ਹੁਣ ਦੇਖੋ ਜਿਹੜੀਆਂ ਛੋਟੀਆਂ ਚਾਰਜਿੰਗ ਵਾਲੀਆਂ ਬਣਦੀਆਂ, ਉਹ ਸਾਰਾ ਕੁਝ ਸੈਂਪਲ ਹੁੰਦਾ, ਉਹ ਤਾਂ ਚੈਸੀ ਵੀ ਨਹੀਂ ਹੁੰਦੀ, ਗਾਰਡਰ ਵੀ, ਸਭ ਕੁਝ ਜਗਾੜੂ ਲੱਗਦਾ, ਮੋਟਰਾਂ ਲੱਗਦੀਆਂ।
ਹੂੰ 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 ਹੂੰ
ਪਰ ਰਿਕੁਆਇਰਮੈਂਟ ਆਪਾਂ ਇਹ ਗੱਲ ਇਹਨੂੰ ਕਹਿੰਦੇ ਆ ਵੀ ਓਰੀਜਨਲ ਰੱਖੋ, ਕੱਲ੍ਹ ਨੂੰ ਤੁਹਾਡੇ ਪੇਪਰ ਵਰਕ ਓਕੇ, ਠੀਕ ਹੈ ਜੀ, ਕੋਈ ਓਪਨ ਚੈਲੰਜ ਨਹੀਂ ਤੁਹਾਨੂੰ ਹੋਊਗਾ ਵੀ ਇਹ ਚੀਜ਼ ਦਾ ਕੋਈ ਕਟਿੰਗ ਕਰਕੇ ਜਾਂ ਕੋਈ ਪੀਸ ਚੀਜ਼ ਆ।
ਹੂੰ ਵੀ ਕੋਈ ਜੁਗਾੜਬਾਜੀ। ਹਾਂ।
ਉੱਤੋਂ ਮੋਡੀਫਿਕੇਸ਼ਨ ਜੋ ਆਪਾਂ ਮਰਜ਼ੀ ਕਰ ਲਈਏ, ਉਹ ਆਪਣੀ ਚੋਇਸ ਆ, ਇਹ ਫਰਕ ਪੈਂਦਾ।
ਹੂੰ ਵੀ ਚੈਸੀ ਤੋਂ ਆਰਸੀ ਐਨ ਓਕੇ ਹੋ।
ਓਰੀਜਨਲ ਹੋਵੇ।
ਇਹਦੇ ਵੀ ਕਾਗਜ਼ ਬਣਾਏ ਆ ਕਿ ਨਹੀਂ?
ਹਾਂਜੀ, ਪੇਪਰ ਪੂਰੇ, ਪੂਰੇ ਪੇਪਰ।
ਪੇਪਰ ਪੂਰੇ ਆ। ਇਹਨੂੰ ਵੀ ਨੰਬਰ ਪਲੇਟ ਉਹੀ ਲੱਗੂਗੀ ਸਰਕਾਰੀ।
ਹਾਂਜੀ, ਉਹੀ ਸਰਕਾਰੀ। ਇਹਦੀਆਂ ਨੰਬਰ ਪਲੇਟਾਂ ਅਪਲਾਈ ਕੀਤੀਆਂ ਹੋਈਆਂ ਵਾ, ਬਸ ਉਹ ਆ ਜਾਣੀਆਂ ਵਾ।
ਆ ਜਾ ਵੀ ਸ਼ੇਰਾ ਹੁਣ ਅੰਦਰ, ਆਹ ਚੀਜ਼ ਦਿਖਾ ਇਧਰੋਂ। ਸਟਾਰਟ ਕਰਾਂ ਨੂੰ ਮੜੀ ਵੀਰੇ।
ਕਰੋ ਜੀ ਕਰੋ,
ਵਾਹਿਗੁਰੂ, ਇੱਕ ਤਾਂ ਨਾ ਸਾਡਾ ਭਰਾ ਸ਼ੌਂਕੀ ਨਾ, ਪਹਿਲਾਂ ਚਾਬੀ ਤੋਂ ਸ਼ੁਰੂ ਕਰ। ਕਹੂਗਾ ਕੋਈ ਜੀਪ ਦੀ ਚਾਬੀ ਆ, ਦੇਖ
ਰਿਮੋਟ ਹੀ ਕਰ ਦੇਣਾ।
ਕਹੂਗਾ ਕੋਈ ਯਾਰ ਵਿੱਲੀ ਨੂੰ ਵੀ ਆਹ ਚਾਬੀ ਲਾਤੀ ਪਤੰਦਰ ਨੇ। ਹੈ
ਕੰਫਰਟੇਬਲ ਤੇ ਫੀਲਿੰਗ ਕਾਰ ਟਾਈਪ ਆਊਗੀ।
ਫੀਲਿੰਗ। ਹਾਂ, ਇੱਕ ਚੀਜ਼ ਤੁਹਾਨੂੰ ਸੁਣਾਉਣਾ ਮੈਂ, ਜਿਹੜੀ ਤੁਸੀਂ ਪਹਿਲੀ ਜੀਪ 'ਚ ਸੁਣੀ ਹੋਣੀ। ਤੇਰਾ ਭਲਾ ਜੇ, ਚੱਲੀ ਰੁੜ ਚੱਲੀ, ਨਿਕਲ ਚੱਲੂ।
ਉਹ ਕਹਿੰਦੀ ਆ ਵੀ ਨਿਕਲ ਚੱਲੂ।
ਆਹ ਮੈਂ ਕੱਟਣਾ ਨਹੀਂ ਐ, ਲਾ ਦੇਣੀ ਐ। ਬਲਾ ਆ ਬਲਾ, ਉੜ ਜੂ ਉੜ ਜੂ ਕਰਦੀ, ਉੜ ਜੂ ਉੜ ਜੂ। ਬਾਕੀ ਸੀਟਾਂ ਸੂਟਾਂ ਸਿਸਟਮ ਕੋਈ ਕਸਰ ਕਰ ਛੱਡਦਾ ਨਹੀਂ ਤੂੰ ਯਾਰ।
ਨਾ ਜੀ ਨਾ।
ਚੈਸੀ ਦਿਖਾ ਵਿੱਚੋਂ, ਇੱਧਰ ਆ ਸੱਚ, ਅੱਜ ਮੈਂ ਹਲੇ ਧਰਨੇ ਆ ਨਾ, ਇੱਧਰ ਆ ਜਟਾ ਵਿੱਚ
ਹੁਣ ਆ ਦੇਖੋ ਉਹਦੀ ਬਾਡੀ ਸ਼ੈਲ ਬਣਿਆ ਨਾ, ਕੋਈ ਵੀ ਪੀਸ ਇਹਦਾ ਇਹ ਨਹੀਂ ਹੈਗਾ ਵੀ 5 ਲੱਖ ਕੇ ਬਣਿਆ ਵਾ।
ਦਿਖਾ ਵੀ
Body shell brand new, brand new.
brand new.
ਜਿਸ ਤਰ੍ਹਾਂ ਤੁਸੀਂ ਵੀਡੀਓ ਦੇਖੀ ਸੀ, ਉਹਦੇ ਵਿੱਚ ਆਪਾਂ ਕੱਲੀ ਚੀਜ਼ ਬਕਾਇਦਾ ਦਿਖਾਈ ਆ ਵੀ ਇਹ ਇਸ ਤਰ੍ਹਾਂ ਹੀ ਆ, ਕੋਈ ਜੋੜ ਲਾ ਕੇ ਨਹੀਂ।
ਹਾਂ ਹਾਂ, ਵੀ ਪੂਰਾ ਐ ਨਾ।
ਹਾਂ, ਜੇ ਪੁਰਾਣੀ ਬਾਡੀ ਹੋਊਗੀ ਉਹਨੂੰ ਮੈਂ ਤੁਹਾਨੂੰ ਦੱਸੂਗਾ ਵੀ ਇਹ ਪੁਰਾਣੀ ਬਾਡੀ ਨੂੰ ਹੀ ਰੀਪੇਂਟ ਹੋਇਆ ਵਾ, ਲਾਏ ਹੋਏ ਆ।
ਵੀ ਉਹਨੂੰ ਟਾਂਕੇ ਟੋਂਕੇ ਲਾਏ ਆ,
ਪਰ ਜਿਹੜੀ ਚੀਜ਼ ਜ਼ਿਆਦਾ ਗਲੀ ਆ ਉਹਨੂੰ ਆਪਾਂ ਲਾਈਕ ਨਹੀਂ ਕਰਦੇ, ਉਹਨੂੰ ਕਹਿੰਦੇ ਆ ਵੀ ਚੇਂਜ ਕਰੋ, ਚੇਂਜ ਕਰੋ, ਕਿਉਂਕਿ ਇਹਦੀ ਲਾਈਫ ਟਾਈਮ ਗਾਰੰਟੀ ਕੁਛ ਮਤਲਬ ਉਹਦੇ ਨਾਲੋਂ ਕਾਫੀ ਬੈਟਰ ਦੇਨ।
ਚੇਂਜ ਹੀ ਕਰ ਲੋ। ਹੂੰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਇਹਦੇ 'ਚ ਯਾਰ ਇੱਕ ਤਾਂ ਪੇਂਟ ਕੁਆਲਿਟੀ ਐਨ ਓਕੇ, ਵੀ ਨਵੀਂ ਚੀਜ਼ ਆ।
ਹਾਂਜੀ, ਨਵੀਂ ਚਾਦਰ।
ਦਿਖਾਈ ਇੱਥੇ ਆ ਕੇ, ਇੱਥੇ ਸਾਡੇ ਕੈਮਰਾਮੈਨ ਦੀ ਸ਼ਕਲ ਵੀ ਦਿਸ ਜਾਣੀ। ਬਹਿ ਜਾ ਇੱਥੇ ਥੱਲੇ, ਦੇਖ ਦਿਖਦਾ ਵਿੱਚ ਕਿ ਨਹੀਂ? ਹੁਣ ਸਾਨੂੰ ਨਾ ਹੋ ਹੀ ਲੇਟ ਗਿਆ, ਸੂਰਜ ਦੇਵਤਾ ਚਲੇ ਗਿਆ, ਨਹੀਂ ਤਾਂ ਤੁਹਾਨੂੰ ਸ਼ਕਲ ਦਿਖਾ ਦੇਣੀ ਕੈਮਰੇ ਵਾਲੇ ਦੀ ਵੀ।
ਹਾਂ,
ਪੇਂਟ ਕੁਆਲਿਟੀ ਤੋਂ ਇੰਨਾ ਕੰਮ ਓਕੇ ਨਾ, ਇਹ ਬਾਬੇ ਦੀ ਮਿਹਰ ਨਾਲ ਐ। ਤੇ ਆਹ ਲਾਈ ਲਓ, ਇਹ ਕਿੰਨੇ ਇੰਚ ਆ ਵੀਰ?
ਇਹ 20 ਇੰਚ ਦੇ ਪਾਏ ਵੀਰੇ।
20 ਇੰਚ।
ਝੋਟਿਆ ਸਿਰਾ ਲਾਤਾ ਯਾਰ। ਇਹਦੇ ਨਾਲ ਵੀ ਜੇ ਕਿਸੇ ਵੀਰ ਨੇ ਉਹ ਛੱਤ ਲੈਣੀ ਹੋਈ ਦੇ ਦਾਂਗੇ
ਹਾਂਜੀ, ਇਹਦੇ ਨਾਲ ਛੱਤ ਇਹਦੀ ਥੋੜੀ ਜਿਹੀ ਹਾਈਟਨੈਸ ਆਪਾਂ ਫਰੇਮ ਦੀ ਤਾਂ ਹੀ ਰੱਖੀ ਆ ਵੀ ਜੇ ਆਹੀ ਫਰੇਮ ਰੱਖ ਕੇ ਬੰਦੇ ਨੇ ਰਿਕੁਆਇਰਮੈਂਟ ਆ ਵੀ ਛੱਤ ਲਾਉਣੀ ਆ, ਲੱਗ ਸਕਦੀ ਆ, ਇਸੇ ਸ਼ੀਸ਼ੇ ਤੇ ਲੱਗ ਜੂ।
ਵੀ ਆਪਾਂ ਜੇ ਅੱਛਾ ਵੀ ਜੇ ਇਸੇ ਸ਼ੀਸ਼ੇ ਤੇ ਵੀ ਬੱਲੇ ਵੀ ਤੇਰੇ।
ਹਾਂਜੀ,
ਅੱਗੇ ਆਪਾਂ ਸ਼ੀਸ਼ਾ ਲਾਇਆ ਸੀ ਦੂਜਾ,
ਉਹ ਥੋੜਾ ਜਿਹਾ ਸ਼ਾਰਟ ਕੀਤਾ ਸੀ ਵੀ ਉਹਦੇ ਨਾਲ ਫਿਰ ਛੱਤ ਨਹੀਂ ਲੱਗਦੀ, ਇਹਦੇ ਨਾਲ ਛੱਤ ਲੱਗ ਜੂਗੀ।
ਉਹਦੇ ਨਾਲ ਛੱਤ, ਇਹਦੇ ਨਾਲ ਛੱਤ ਲੱਗ ਜਾਊ। ਹਾਂ ਵੀ ਇਹਦੇ ਨਾਲ ਨਹੀਂ ਕੋਈ ਚੱਕਰ। ਵੈਰੀ ਗੁੱਡ। ਸਟੀਅਰਿੰਗ ਸਟੂਰਿੰਗ ਐਨ ਚਿੱਬ ਕਰ। ਆ ਸੀਟਾਂ ਦੀ ਕੁਆਲਿਟੀ ਵੀ ਦਿਖਾਈ, ਇਹ ਕਿਰਸ ਨਹੀਂ ਕਿਤੇ ਵੀ ਕਰਦਾ। ਇੱਧਰ ਦੇ ਕੋਈ ਵੀ ਚੀਜ਼ ਹੈ ਨਾ, ਐ ਨਹੀਂ ਹੈਗਾ ਵੀ ਜਗਾੜੂ। ਅੰਦਰੋਂ ਦੇਖ ਫਿਟਿੰਗ ਫੂਟਿੰਗ ਸਿਸਟਮ ਦੀ ਗੱਲ ਫਿਰ ਉੱਥੇ ਆ ਗਿਆ। ਲੀਵਰ ਦੇਖੀ ਸੁਣਾ, ਤੁਹਾਨੂੰ ਦੱਸਿਆ ਵੀ
ਕੰਮ ਕਰੀਦਾ ਸ਼ੌਂਕ ਨਾਲ ਕਰੀਦਾ।
ਹੁੱਕ ਤੱਕ ਮੈਂ ਕਹਿੰਦਾ ਕੱਲੀ ਕੱਲੀ ਚੀਜ਼ਾਂ ਥਾਰ ਵਾਲੀਆਂ ਲਾਤੀਆਂ ਨਾ।
ਇਹ ਥਾਰ ਵਾਲੀਆਂ ਜੀ।
ਇਹਦੇ ਵੀ ਮਗਰ ਲਾਈਟਾਂ ਦਾ ਪੁਆਇੰਟ ਦਿੱਤਾ ਆਪਾਂ, ਮੇਰੇ ਟਰਾਲੀ ਪਾਉਣੀ ਤੇ
ਹਾਂਜੀ, ਲਾਈਟ ਪੁਆਇੰਟ ਆ ਵੀ ਟਰਾਲੀ ਆਪਾਂ ਪਾ ਸਕਦੇ ਆ, ਕੰਬਾਈਨ ਇਹਦੇ ਨਾਲ ਜੁਆਇੰਟ ਕਰ ਸਕਦੇ ਆ।
ਜੁਆਇੰਟ ਕਰ ਸਕਦੇ ਆ ਨਾ। ਆਹ ਪੰਜਵਾਂ ਸਪੇਅਰ ਵੀਲ ਆ ਗਿਆ,
ਪੰਜਵਾਂ ਸਪੇਅਰ ਵੀਲ ਲਾਤਾ ਜੀ।
ਕਿਸੇ ਪਾਸੇ ਰਹਿ ਨਾ ਜਾਵੇ। ਗੱਲ ਫਿਰ ਉੱਥੇ ਨਹੀਂ, ਮੇਰਾ ਕੈਮਰਾਮੈਨ ਅੱਜ ਫਿਰ ਨਵਾਂ। ਤੇ ਜੱਟਾ ਬੈਲਟਾਂ ਇਹਨੂੰ ਵੀ ਦੇਤੀਆਂ।
ਚਲੋ ਬੈਲਟ ਇਹਨੂੰ ਵੀ ਲੱਗ ਗਿਆ।
ਇਹ ਨਾ ਸਾਡੇ ਭਰਾ ਦੇ ਵਿੱਚ ਵੱਜਦਾ ਵਸਦਾ ਕੈਨੇਡਾ ਤੇ।
ਅਸੀਂ ਵੀਡੀਓ 'ਚ ਆਪਾਂ ਥੋੜ੍ਹੇ ਜਿਹੇ ਤਾਂ ਲੇਟ ਹੋ ਗਏ ਵੀ ਫੈਮਿਲੀ ਸਾਰੀ ਆਈ ਹੋਈ ਕਰਕੇ ਥੋੜ੍ਹਾ ਜਿਹਾ ਹੁੰਦਾ ਹੀ ਆ, ਉਹ ਵੀ ਟਾਈਮ ਜ਼ਰੂਰੀ ਆ।
ਹਾਂ ਚਲੋ ਹੁੰਦਾ ਹੀ ਹੈ, ਜ਼ਰੂਰੀ ਜ਼ਰੂਰੀ ਜ਼ਰੂਰੀ। ਇਹ ਆ ਗਈ।